ਪਿਆਰੇ ਦੋਸਤੋ, ਸਾਰੇ ਹੀ ਮੈਂ ਸਾਥੀਆਂ ਨੂੰ ਦੱਸ ਦੇਣਾ ਚਾਹੁੰਦਾ ਹਾਂ, ਜਿਹੜੇ ਸਾਥੀ P S P C L ਪੱਚੀ ਸੌ A L M ਦੇ ਲਈ ਹੁਣ ਜੁਆਇਨ ਕਰਨੇ ਸਨ, ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਦੋਸਤੋ, ਤੁਹਾਡੀ ਜੁਆਇਨਿੰਗ ਨੂੰ ਹੁਣ ਲੇਟ ਕਰ ਦਿੱਤਾ ਗਿਆ ਹੈ। ਤੁਹਾਨੂੰ ਇੱਥੇ ਜਿਹੜਾ ਕਿ ਤੁਸੀਂ ਦੇਖ ਰਹੇ ਹੋਗੇ, ਇੱਥੇ ਤੁਹਾਡੇ ਵਾਸਤੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਤੁਸੀਂ ਦੇਖੋਗੇ ਵਿਗਿਆਪਨ ਸੀ ਆਰ ਤਿੰਨ ਸੌ ਇੱਕ ਬਟਾ ਤੇਈ ਅਧੀਨ ਸਹਾਇਕ ਲਾਈਨਮੈਨ ਦੀ ਅਸਾਮੀ ਸੰਬੰਧੀ ਪੈਨਲ ਨੰਬਰ ਇੱਕ ਅਧੀਨ ਉਮੀਦਵਾਰਾਂ ਦੀ ਜੁਆਇਨਿੰਗ ਸੰਬੰਧੀ। ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਰਾਜ ਚੋਣ ਕਮਿਸ਼ਨ ਪੰਜਾਬ ਵੱਲੋਂ ਨਗਰ ਨਿਗਮ, ਨਗਰ ਪੰਚਾਇਤਾਂ ਦੀਆਂ ਚੋਣਾਂ ਦੀ ਮਿਤੀ ਇੱਕੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਹੋਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਨ੍ਹਾਂ ਚੋਣਾਂ ਦੇ ਮੱਦੇਨਜ਼ਰ ਚੋਣ ਜਾਬਤਾ ਲਾਗੂ ਹੋਣ ਕਾਰਨ ਵਿਸ਼ਾ ਚਰਚਿਤ ਉਮੀਦਵਾਰਾਂ ਨੂੰ ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਜੁਆਇਨਿੰਗ ਨਹੀਂ ਕਰਵਾਇਆ ਜਾ ਸਕਦਾ ਅਤੇ ਤੈਨਾਤੀ ਸਥਾਨ ਅਲਾਟ ਨਹੀਂ ਕੀਤੇ ਜਾ ਸਕਦੇ। ਇਸ ਲਈ ਇਹਨਾਂ ਉਮੀਦਵਾਰਾਂ ਨੂੰ ਜੁਆਇਨਿੰਗ ਕਰਵਾਉਣ ਸੰਬੰਧੀ ਸੂਚਨਾ ਵੱਖਰੇ ਤੌਰ ਤੇ ਮਿਤੀ ਇੱਕੀ ਬਾਰਾਂ ਨੂੰ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੋਂ ਉਪਰੰਤ ਹੀ ਦਿੱਤੀ ਜਾਵੇਗੀ। ਯਾਨੀ ਕਿ ਤੁਹਾਡੀ ਇੱਥੇ ਜਿਹੜੀ ਜੁਆਇਨਿੰਗ ਹੈ, Postponed ਕਰ ਦਿੱਤੀ ਗਈ ਹੈ। ਤੁਹਾਨੂੰ ਇੱਕ ਨਵੀਂ ਡੇਟ ਮੈਂਸ਼ਨ ਕੀਤੀ ਜਾਵੇਗੀ, ਜਿਹੜੀ ਕਿ ਤੁਹਾਡੀਆਂ ਚੋਣਾਂ ਤੋਂ ਬਾਅਦ, ਇਸ ਤੋਂ ਬਾਅਦ ਤੁਹਾਨੂੰ ਇੱਥੇ ਜੁਆਇਨਿੰਗ ਤੇ ਲਾਇਆ ਜਾਵੇਗਾ, ਸਥਾਨ ਅਲਾਟਮੈਂਟ ਕੀਤੇ ਜਾਣਗੇ। ਇਸ ਸੰਬੰਧੀ ਜਿਹੜਾ ਕਿ ਉਮੀਦਵਾਰਾਂ ਨੂੰ ਈਮੇਲ ਤੇ ਨੋਟੀਫਿਕੇਸ਼ਨ ਸੰਦੇਸ਼ ਰਾਹੀਂ ਅੱਜ ਸੂਚਿਤ ਕਰਨ ਦੀ ਕਿਰਪਾਲਤਾ ਕੀਤੀ ਜਾਵੇਗੀ। ਯਾਨੀ ਕਿ ਅੱਗੇ ਜੋ ਵੀ ਤੁਹਾਡੀ ਅਪਡੇਟ ਹੋਏਗੀ, ਤੁਹਾਨੂੰ ਸੂਚਨਾ ਅੱਗੇ ਚੱਲ ਕੇ ਮਿਲ ਜਾਏਗੀ ਸਾਈਟ ਤੇ ਵੀ, ਤੇ ਅੱਗੇ ਤੁਹਾਨੂੰ ਜਿਹੜੀ ਕਿ ਜੀਮੇਲ ਤੇ ਵੀ ਤੁਹਾਨੂੰ ਨੋਟੀਫਿਕੇਸ਼ਨ ਜਾਂ ਫਿਰ ਤੁਹਾਨੂੰ ਮੇਲ ਆ ਜਾਏਗੀ ਕਿ ਤੁਹਾਨੂੰ ਇਸ ਤਰੀਕ ਨੂੰ ਉੱਥੇ ਜਿਹੜੀ ਕਿ ਸਥਾਨ ਸਥਾਨ ਦੀ ਅਲਾਟਮੈਂਟ ਹੋਏਗੀ। ਤਾਂ ਇਹ ਤੁਹਾਡੀ ਅੱਜ ਦੀ ਅਪਡੇਟ ਸੀਗੀ। ਦੋਸਤੋ, ਜੇਕਰ ਤੁਸੀਂ ਵੀ Pspcl ਦੇ ਰਿਗਾਰਡਿੰਗ ਕੋਈ ਵੀ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੇ, ਲਾਈਕ ਔਰ ਸ਼ੇਅਰ ਜਰੂਰ ਕਰਕੇ ਜਾਣਾ। ਜੈ ਹਿੰਦ ਦੋਸਤੋ।